Welcome friends, welcome once again. ਅੱਜ ਅਸੀਂ ਕੀ ਕਰਨ ਲੱਗੇ ਹਾਂ, ਜਦੋਂ ਬਿਲਕੁਲ ਮਨ ਨਾ ਕਰੇ ਨਾ ਤੁਹਾਡਾ ਕਿ ਕੋਈ ਵੀ ਡਿਜ਼ਾਈਨ ਪਾ ਕੇ ਸਵੈਟਰ ਬਣਾਉਣਾ ਨਹੀਂ ਹੈ, ਡਿਜ਼ਾਈਨ ਨਹੀਂ ਬਣਾਉਣਾ, ਕੋਈ ਬੁਣਤੀ ਨਹੀਂ ਸਾਨੂੰ ਅੱਛੀ ਲੱਗ ਰਹੀ, ਕੋਈ ਨਹੀਂ, ਅਸੀਂ ਬਣਾ ਹੀ ਨਹੀਂ ਰਹੇ ਕੁਝ ਵੀ, ਜਾਂ ਬਹੁਤ ਹੀ ਸਿੰਪਲ ਬਣਾਉਣ ਨੂੰ ਦਿਲ ਕਰਦਾ ਹੈ, ਤਾਂ ਫਿਰ ਉਹ ਤੁਸੀਂ ਇਸ ਤਰੀਕੇ ਨਾਲ ਬਣਾਉਣਾ ਜਿੱਦਾਂ ਅਸੀਂ ਅੱਜ ਇਹ ਕਰਨ ਲੱਗੇ ਹਾਂ। ਇਸ ਤਰੀਕੇ ਨਾਲ ਸਵੈਟਰ ਬਣਾ ਲਓ, ਜੈਕਟ ਬਣਾ ਲਓ, stretchable ਬਣੇਗਾ। ਔਰ ਜਾਂ ਫਿਰ ਤੁਸੀਂ undershirt ਵੀ ਬਣਾ ਸਕਦੇ ਆ, ਬੱਚਿਆਂ ਦੀ ਬੇਬੀ ਸਵੈਟਰ ਛੋਟੇ ਛੋਟੇ ਬਣਾ ਸਕਦੇ ਆ। ਸਿੰਪਲ, ਬਿਲਕੁਲ ਸਿੰਪਲ ਕਰਕੇ, ਬਹੁਤ ਹੀ ਸਿੰਪਲ, ਬਸ ਸਿੱਧਾ ਪੁੱਠਾ ਬੁਣ ਕੇ ਉਹੀ ਚੀਜ਼ ਕਰਨੀ ਆ। ਅੱਗੇ ਵੀ ਅਸੀਂ ਸਿੱਧਾ ਪੁੱਠਾ ਹੀ ਬੁਣਦੇ ਆ, ਬਟ ਇਹ ਬਹੁਤ ਹੀ ਸਿੰਪਲ। ਬਸ ਹੁਣ ਦੇਖੋ ਕੀ ਕਰਨਾ ਆ। ਇਹ ਪਹਿਲਾ ਐਜ ਸਟਿਚ ਹੈ, ਬੁਣ ਲਿਆ, ਫਿਰ ਇੱਕ ਸਿੱਧਾ ਇੱਕ ਪੁੱਠਾ, ਬਸ ਆਹ ਬੁਣ ਲਓ ਬਾਰਡਰ ਦੀ ਤਰ੍ਹਾਂ, ਇਹ ਬੁਣਦੇ ਜਾਓ। ਇਹ ਸਿੱਧਾ ਪੁੱਠਾ, ਇੱਕ ਸਿੱਧਾ ਇੱਕ ਪੁੱਠਾ ਬੁਣ ਕੇ ਬਸ ਇੱਦਾਂ ਤੁਸੀਂ ਸਵੈਟਰ ਬਣਾਉਣਾ ਆ। ਲੇਕਿਨ ਉਹਦੇ 'ਚ ਥੋੜ੍ਹੀ ਜਿਹੀ ਇੱਕ ਨਿੱਕੀ ਜਿਹੀ ਅਲਟਰੇਸ਼ਨ ਕਰਨੀ ਆ, ਜਿਹਦੇ ਨਾਲ ਕਿ ਇਹ ਬਹੁਤ ਹੀ ਸੋਹਣਾ ਲੱਗੇਗਾ। ਤੁਹਾਨੂੰ ਲੱਗੇਗਾ ਕਿ ਇਹ ਤਾਂ ਕੁਛ ਥੋੜ੍ਹਾ ਬਣ ਗਿਆ, ਦਿਖ ਰਿਹਾ ਹੈ। ਇਹ ਚੀਜ਼ ਅਸੀਂ ਅੱਜ ਬਣਾਉਂਦੇ ਹਾਂ, ਬਹੁਤ ਪਿਆਰੀ ਚੀਜ਼। ਇਹ ਦੇਖੋ, ਇਹ ਤੁਸੀਂ ਸਿੱਧਾ ਪੁੱਠਾ, ਇੱਕ ਸਿੱਧਾ ਇੱਕ ਪੁੱਠਾ ਲੈ ਕੇ ਇੱਦਾਂ ਬਾਰਡਰ ਬਣਾ ਲੈਣਾ। ਇੱਦਾਂ ਅਸੀਂ ਸਿਲਾਈਆਂ ਪਾ ਲੈਣੀਆਂ ਥੋੜ੍ਹੀਆਂ ਜਿਹੀਆਂ। ਦੇਖੋ ਅਸੀਂ ਕਿੱਦਾਂ ਬਣਾਉਂਦੇ ਹਾਂ। ਪੰਜ ਸਿਲਾਈਆਂ ਅਸੀਂ ਇਹ ਪਾਵਾਂਗੇ। ਫਿਰ ਅਸੀਂ ਅਲਟਰੇਸ਼ਨ ਕੀ ਕਰਾਂਗੇ, ਉਹ ਦਿਖਾਣੀ ਮੈਂ ਤੁਹਾਨੂੰ। ਇਹ ਦੇਖੋ, ਇਹ ਸਿੱਧਾ ਪੁੱਠਾ, ਸਿੱਧਾ ਪੁੱਠਾ, ਸਿੱਧਾ ਪੁੱਠਾ, ਬਸ ਇਹ ਚੀਜ਼ ਕਰਨੀ ਆ। ਇਹ ਆ ਗਿਆ। ਦੂਸਰੀ ਸਿਲਾਈ ਵੀ ਇੱਦਾਂ ਪਾ ਲੈਣੀ ਅਸੀਂ। ਦੂਸਰੀ ਸਿਲਾਈ ਦੇ ਵਿੱਚ ਵੀ ਅਸੀਂ ਇਹੀ ਚੀਜ਼ ਪਾਣੀ ਆ। ਤੀਸਰੀ, ਚੌਥੀ, ਸਾਰੀ ਇਹ ਥੋੜ੍ਹੀ ਜਿਹੀ ਸਿਲਾਈਆਂ ਇੱਦਾਂ ਪਾ ਦੇਣੀਆਂ ਅਸੀਂ। ਇਹ ਦੂਸਰੀ ਸਿਲਾਈ ਹੈ। 2 ਮਿੰਟ ਦਾ ਇਹਦੇ ਵਿੱਚ ਕੰਮ ਆ। ਇਹਦੇ ਵਿੱਚ ਜੋ ਚੇਂਜਸ ਕਰਨੇ ਅਸੀਂ 2 ਮਿੰਟ ਲਾਣੇ ਆ ਔਰ ਸਾਡਾ ਕੰਮ ਹੋ ਜਾਣਾ ਬਸ। ਇਹ ਦੇਖੋ, ਇਹ ਅਸੀਂ ਦੂਸਰੀ ਸਿਲਾਈ ਸਾਡੀ ਚੱਲਦੀ ਪਈ ਹੈ। ਫਿਰ ਅਸੀਂ ਤੀਸਰੀ, ਚੌਥੀ ਵੀ ਲਵਾਂਗੇ। ਦੂਸਰੀ, ਦੀ ਸਿਲਾਈ ਫੇਰ ਉਸੇ ਤਰੀਕੇ ਨਾਲ ਪਾ ਲੈਣੀ ਆ। ਇਹ ਤਾਂ ਸਾਡਾ ਸਿੱਧਾ ਆਉਣਾ ਹੈ। ਤੁਸੀਂ ਬੁਣ ਵੀ ਸਕਦੇ ਆ, ਛੋੜ ਵੀ ਸਕਦੇ ਆ, ਜਿੱਦਾਂ ਤੁਹਾਨੂੰ ਹੈਬਿਟ ਹੈ ਤੁਸੀਂ ਉੱਦਾਂ ਕੱਟ ਸਕਦੇ ਆ। ਇਹ ਤਾਂ ਪਹਿਲਾਂ ਇਹ ਨਾ ਸਿੱਧਾ ਕਾਊਂਟ ਹੁੰਦਾ ਇੱਦਾਂ। ਇਹ ਸਾਡੀ ਚੱਲਦੀ ਪਈ ਜੀ ਤੀਸਰੀ ਸਿਲਾਈ। ਤੀਸਰੀ ਸਿਲਾਈ ਅਸੀਂ ਇਸ ਪਾ ਦੇਣੀ ਸਾਰੀ। ਆ ਗਈ ਆਪਣੀ ਚੌਥੀ ਸਿਲਾਈ। ਚੌਥੀ ਸਿਲਾਈ ਵੀ ਸੇਮ ਇੱਦਾਂ ਹੀ ਪਾ ਦੇਣੀ ਹੈ। ਇਹ ਚੌਥੀ ਸਿਲਾਈ ਪੈ ਰਹੀ ਸਾਡੀ। ਆ ਦੇਖੋ, ਇਹ ਸਿੱਧਾ ਪੁੱਠਾ ਜਿੱਦਾਂ ਬਾਰਡਰ ਬਣੀ ਦਾ ਇੱਦਾਂ ਆਏਗਾ, ਬਹੁਤ ਸੋਹਣਾ ਲੱਗੇਗਾ। ਕੁਛ ਵੀ ਨਹੀਂ ਕਰਨ ਨੂੰ ਕਰ ਰਿਹਾ ਜੀ ਅਸੀਂ ਨਹੀਂ, ਅਸੀਂ ਨਾ ਕੋਈ ਕੁੰਡੇ ਘੁਮਾਉਣੇ ਆ ਨਾ ਕਰਨੇ ਆ, ਕੁਛ ਚੇਂਜ ਨਹੀਂ ਕਰਨੀ ਅਸੀਂ। ਲੇਕਿਨ ਕਰਨਾ ਕੀ ਆ ਉਹ ਅੱਗੇ ਜਾ ਕੇ ਦੱਸਦੇ ਹਾਂ ਤੁਹਾਨੂੰ। ਇਹ ਕਿਸੇ ਵੀ ਲਾਈਟ ਕਲਰ, ਡਾਰਕ ਕਲਰ, ਕਿਸੇ ਕਲਰ 'ਤੇ ਵੀ ਪੈ ਸਕਦੀ। ਮੈਂ ਫੇਰ ਅੱਜ ਲਾਈਟ ਕਲਰ ਹੀ ਲੈ ਲਿਆ ਹੈ। ਇੱਦਾਂ ਬਣਿਆ ਨਾ ਇਹ। ਹੁਣ ਅਸੀਂ ਚਲਾਣੀ ਹੈ ਜੀ ਪੰਜਵੀਂ ਸਿਲਾਈ। ਪੰਜਵੀਂ ਸਿਲਾਈ ਫੇਰ ਸਾਡੀ ਉਸੇ ਤਰੀਕੇ ਨਾਲ ਆ ਜਾਣੀ, ਸਿੱਧਾ ਇੱਕ ਸਿੱਧਾ ਇੱਕ ਪੁੱਠਾ, ਸਿੱਧੇ ਤੇ ਸਿੱਧਾ, ਪੁੱਠੇ ਤੇ ਪੁੱਠਾ ਪਾ ਦੇਣਾ। ਅੱਖਾਂ ਬੰਦ ਕਰਕੇ ਤੁਸੀਂ ਇਹ ਬਣਾ ਦਿਓ, ਟੀਵੀ ਦੇਖਦੇ ਦੇਖਦੇ ਬਣਾ ਲਓ, ਸੀਰੀਅਲ ਦੇਖੀ ਜਾਓ, ਨਾਲ ਨਾਲ ਸਵੈਟਰ ਬਣਾਈ ਜਾਓ, ਫਟਾਫਟ ਪੂਰਾ ਹੋਏਗਾ। ਬਸ ਆਹ ਦੇਖੋ, ਇਹ ਬਣਿਆ। ਹੁਣ ਅਸੀਂ ਆ ਗਏ ਛੇਵੀਂ ਸਿਲਾਈ ਦੇ ਵਿੱਚ, ਅਸੀਂ ਆ ਗਏ। ਛੇਵੀਂ ਸਿਲਾਈ ਜਿਹੜੀ ਆ, ਇਹ ਪੁੱਠੇ ਪਾਸੇ ਅਸੀਂ ਹੈਗੇ ਆ, ਠੀਕ ਹੈ ਜੀ। ਅਸੀਂ ਇਹ ਪੁੱਠਾ ਪਾਸਾ ਆ ਸਾਡਾ, ਛੇਵੀਂ ਸਿਲਾਈ ਆ। ਛੇਵੀਂ ਸਿਲਾਈ ਜਿਹੜੀ ਆ, ਉਹ ਸਾਰੀ ਸਿੱਧੀ ਪਾ ਦੇਣੀ, ਸਾਰੀ ਸਿੱਧੀ, ਸਿੱਧੇ ਕੁੰਡੇ ਵੀ ਸਿੱਧੇ, ਪੁੱਠੇ ਕੁੰਡੇ ਵੀ ਸਿੱਧੇ। ਇਹ ਸਾਰੀ ਸਿਲਾਈ ਜਿਹੜੀ ਹੈ ਸਿੱਧੀ ਪਾ ਦੇਣੀ। ਆ ਗਏ ਜੀ ਅਸੀਂ ਆਪਣੀ ਸੱਤਵੀਂ ਸਿਲਾਈ ਤੇ। ਸੱਤਵੀਂ ਸਿਲਾਈ ਤੇ ਫੇਰ ਜਿੱਦਾਂ ਦਿਸਦੇ ਸੀਗੇ ਸਾਨੂੰ ਸਿੱਧੇ ਪੁੱਠੇ ਸਿੱਧੇ ਪੁੱਠੇ, ਉੱਦਾਂ ਹੀ ਫੇਰ ਪਾ ਦੇਣੇ। ਬਸ ਆਹ ਛੇਵੀਂ ਸਿਲਾਈ ਜਿਹੜੀ ਆ ਨਾ, ਛੇਵੀਂ ਸਿਲਾਈ ਦੇ ਵਿੱਚ ਇੱਕ ਤੁਸੀਂ ਇਹਨੂੰ ਚੇਂਜ ਕਰ ਦੇਣਾ। ਬਹੁਤ ਸੋਹਣੀ ਤਰ੍ਹਾਂ ਇਹ ਦਿਸਣ ਲੱਗ ਪੈਣਾ, ਬੜਾ ਪਿਆਰਾ ਜਿਹਾ ਚੀਜ਼ ਦਿਸਣੀ ਹੈ ਇਹ। ਇਹ ਤੁਸੀਂ ਬਣਾ ਸਕਦੇ ਆ, ਕਿਸੇ ਵੀ ਪ੍ਰੋਜੈਕਟ ਲਈ ਬਣਾ ਸਕਦੇ ਆ। stretchable ਹੋਏਗਾ ਕਿਉਂਕਿ ਇਹ ਸਿੱਧਾ ਪੁੱਠਾ ਹੈ ਨਾ, ਇਹ stretchable ਸਾਰਾ ਡਿਜ਼ਾਈਨ ਬਣੇਗਾ, ਬਹੁਤ ਪਿਆਰੀ ਜਿਹੀ ਚੀਜ਼ ਬਣੇਗੀ। ਇੱਦਾਂ ਬਣਾਓ। ਮੈਂ ਤੁਹਾਨੂੰ ਥੋੜ੍ਹਾ ਜਿਹਾ ਬਣਾ ਕੇ ਦਿਖਾਉਂਦੀ ਹਾਂ ਕੀ ਚੀਜ਼, ਕੀ ਕਹਿ ਰਹੀ ਹਾਂ ਮੈਂ, ਕੀ ਬਣ ਰਿਹਾ ਹੈ। ਹੈਗਾ ਤਾਂ ਦੇਖੋ ਸਭ ਤੋਂ, ਮੈਨੂੰ ਤਾਂ ਲੱਗਦਾ ਸਭ ਤੋਂ ਸੌਖਾ ਹੀ ਆ, ਬਾਰਡਰ ਦੀ ਤਰ੍ਹਾਂ, ਬਾਰਡਰ ਦੀ ਤਰ੍ਹਾਂ ਇਹ ਸਾਰਾ ਦਿਸੂਗਾ। ਬਣਾਵਾਂਗੇ, stretchable ਬਣੇਗਾ। ਇਹ ਦੇਖੋ ਇੱਦਾਂ, ਠੀਕ ਹੈ। ਹੋਰ ਸਿਲਾਈਆਂ ਪਊਗੀਆਂ ਨਾ, ਫਿਰ ਪਤਾ ਲੱਗੇਗਾ। ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਦੇਖੋ ਫਰੈਂਡਸ, ਅੱਖਾਂ ਬੰਦ ਕਰਕੇ ਵੀ ਤੁਸੀਂ ਇਹ ਡਿਜ਼ਾਈਨ ਬਣਾ ਸਕਦੇ ਆ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ, ਨਿੱਕਾ ਜਿਹਾ ਲੱਗਦਾ ਹੈ। ਤੁਸੀਂ undershirt ਜਿੱਦਾਂ ਬਨੈਣ ਬਣਾਈ ਦੀ ਆ, ਬੱਚਿਆਂ ਦੀ ਬਨੈਣ ਬਣਾਈ ਦੀ ਹੈ, ਬੱਚਿਆਂ ਦੇ ਕੋਈ ਵੀ ਸਵੈਟਰ ਬਣਾਈ ਦਾ, ਦੇਖੋ ਇਹ ਪੂਰਾ stretchable ਹੈ, ਇਹ stretchable ਆ, ਤੁਸੀਂ ਇਹ ਬਣਾ ਸਕਦੇ ਆ। ਬੜਾ ਸਿੰਪਲ ਜਿਹਾ, ਬੜੀ ਸਿੰਪਲ ਜਿਹੀ ਚੀਜ਼ ਹੈ ਇਹ।
ਇਸ ਤੋਂ ਈਜ਼ੀ ਨਹੀਂ ਕੋਈ ਡਿਜ਼ਾਈਨ ਹੋ ਸਕਦਾ। ਅਸੀਂ ਬਹੁਤ ਸਾਰੇ ਈਜ਼ੀ ਈਜ਼ੀ ਡਿਜ਼ਾਈਨ ਬਣਾਏ ਹੈ, ਬਟ ਇਸ ਤੋਂ ਆਸਾਨ ਤਾਂ ਨਹੀਂ ਕੋਈ ਹੋ ਸਕਦਾ ਅਤੇ ਸੋਹਣਾ ਵੀ ਇਹ ਬਹੁਤ ਲੱਗਦਾ ਹੈ। So thank you so much. Stay blessed, stay happy. ਹਮੇਸ਼ਾ ਖੁਸ਼ ਰਹੋ, ਹੈਲਦੀ ਰਹੋ, ਵੀਡੀਓਜ਼ ਨੂੰ ਦੇਖਦੇ ਰਹੋ। Thank you.